ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਮੇਰੇ Geyan Te Kahaniyan ਵਾਲੇ ਚੈਨਲ ਦੇ ਵਿੱਚ ਵੀਡੀਓ ਦੇਖ ਰਹੇ ਹੋ ਤੇ ਮੈਂ ਹਾਂ ਜਸਪ੍ਰੀਤ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੈਨੂੰ Subscribe ਕਰ ਦਿਓ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪਾਈ ਦਿਵਸ ਦੀ ਜਾਣਕਾਰੀ ਦੇਵਾਂਗਾ। ਪਾਈ ਕੀ ਹੈ, ਇਸ ਦਾ ਇਤਿਹਾਸ ਤੇ ਇਸ ਦੀ ਵਰਤੋਂ ਕਿੱਥੇ-ਕਿੱਥੇ ਹੁੰਦੀ ਹੈ। ਮੈਂ ਪਾਈ ਦਿਵਸ ਦੇ ਰਿਲੇਟਡ ਕੁਝ interesting facts ਵੀ ਦੱਸੇ ਆ, ਜਿਸ ਨੂੰ ਤੁਸੀਂ ਜ਼ਰੂਰ ਸੁਣਿਓ। ਇਹ ਵਾਲੇ ਇੰਟਰਸਟਿੰਗ ਫੈਕਟ ਮੈਂ ਵੀਡੀਓ ਦੇ ਐਂਡ ਵਿੱਚ ਦੱਸੇ ਆ, ਉਸ ਨੂੰ ਤੁਸੀਂ ਜ਼ਰੂਰ ਦੇਖਿਓ। ਪਾਈ ਦੇ ਬਾਰੇ ਤੁਸੀਂ ਕਦੇ ਨਾ ਕਦੇ ਕਿਤੇ ਨਾ ਕਿਤੇ ਗਣਿਤ ਪੜ੍ਹਦੇ ਸਮੇਂ ਜ਼ਰੂਰ ਸੁਣਿਆ ਹੋਵੇਗਾ। ਆਓ ਪਾਈ ਦੇ ਇਤਿਹਾਸ ਅਤੇ ਪਾਈ ਦਿਵਸ ਦੇ ਬਾਰੇ 'ਚ ਜਾਣੀਏ। ਗਣਿਤ ਪ੍ਰੇਮੀਆਂ ਦਾ ਹਰਮਨ ਪਿਆਰਾ ਪਾਈ ਦਿਵਸ ਚੌਦਾਂ ਮਾਰਚ ਨੂੰ ਹੀ ਕਿਉਂ ਮਨਾਉਂਦੇ ਹਨ ਪਾਈ ਦਿਵਸ? ਪਾਈ ਦਿਵਸ ਗਣਿਤ ਸਥਿਰਾਂਕ ਅਰਿਥਮੈਟਿਕ ਕਨਸਟੈਂਟ ਦਾ ਸਾਲਾਨਾ ਉਤਸਵ ਹੈ। ਪਾਈ ਦਿਵਸ ਚੌਦਾਂ ਮਾਰਚ ਭਾਵ ਸਾਲ ਦੇ ਤੀਜੇ ਮਹੀਨੇ 'ਚ ਚੌਦਾਂ ਤਰੀਕ ਨੂੰ ਮਨਾਇਆ ਜਾਂਦਾ ਹੈ, ਕਿਉਂਕਿ ਪਾਈ ਦਾ ਮਾਨ ਯਾਨੀ ਕਿ ਵੈਲਿਊ ਆਫ ਪਾਈ ਤਿੰਨ ਪੁਆਇੰਟ ਚੌਦਾਂ ਹੈ ਅਤੇ ਤਿੰਨ, ਇੱਕ ਅਤੇ ਚਾਰ ਪਾਈ ਦੇ ਪਹਿਲੇ ਤਿੰਨ ਮਹੱਤਵਪੂਰਨ ਅੰਕ ਹਨ। ਇਸ ਮਿਤੀ ਦੇ ਨੇੜੇ ਇੱਕ ਹੋਰ ਤਿਥੀ ਹੈ ਬਾਈ ਜੁਲਾਈ ਜਾਂ ਬਾਈ ਅਪੋਨ ਸੱਤ, ਜਿਸ ਨੂੰ ਪਾਈ ਐਪਰੋਕਸੀਮੇਸ਼ਨ ਦਿਵਸ ਦੇ ਰੂਪ 'ਚ ਮਨਾਇਆ ਜਾਂਦਾ ਹੈ, ਜੋ ਫਰੈਕਸ਼ਨ ਪ੍ਰਣਾਲੀ 'ਚ ਪਾਈ ਦੇ ਨਾਂ ਤੋਂ ਮਿਲਦੀ ਹੈ। ਕੀ ਹੈ ਪਾਈ? ਇਹਦੇ ਬਾਰੇ ਤੁਹਾਨੂੰ ਮੈਂ ਦੱਸਦਾ ਹਾਂ। ਪਾਈ ਇੱਕ ਮੈਥਮੈਟੀਕਲ ਕਨਸਟੈਂਟ ਭਾਵ ਗਣਿਤਿਕ ਨਿਸ਼ਚਾਂਕ ਹੈ। ਮੈਥਮੈਟੀਕਲ ਕਨਸਟੈਂਟ ਇਸ ਗਿਣਤੀ ਨੂੰ ਕਹਿੰਦੇ ਹਨ ਜਿਸ 'ਚ ਕੋਈ ਵਿਸ਼ੇਸ਼ਤਾ ਹੁੰਦੀ ਹੈ। ਪਾਈ ਨੂੰ ਬਾਈ ਅਪੋਨ ਸੱਤ ਵੀ ਲਿਖਿਆ ਜਾਂਦਾ ਹੈ, ਜੋ ਇੱਕ ਮੁਸ਼ਕਿਲ ਗਿਣਤੀ ਹੈ। ਪਾਈ ਦਾ ਗਿਣਾਤਮਕ ਮਾਨ ਮਤਲਬ ਵੈਲਿਊ ਆਫ ਪਾਈ ਕਿਸੇ ਗੋਲੇ ਦੇ ਘੇਰੇ ਅਤੇ ਉਸ ਦੇ ਵਿਆਸ ਦੇ ਅਨੁਪਾਤ ਦੇ ਬਰਾਬਰ ਹੁੰਦਾ ਹੈ, ਕਿਉਂਕਿ ਪਾਈ ਦੇ ਸਟੀਕ ਵੈਲਿਊ ਦੀ ਗਿਣਤੀ ਕਦੇ ਨਹੀਂ ਕੀਤੀ ਜਾ ਸਕਦੀ। ਅਸੀਂ ਕਦੇ ਵੀ ਕਿਸੇ ਆਬਜੈਕਟ ਦਾ ਸਟੀਕ ਏਰੀਆ ਜਾਂ ਸਰਕਮਫਰੈਂਸ ਨਹੀਂ ਲੱਭ ਸਕਦੇ। ਇਹ ਅਪਰਿਮੇय ਰਾਸ਼ੀ ਮਤਲਬ ਅਨਰੀਜ਼ਨੇਬਲ ਅਮਾਊਂਟ ਜਾਂ ਇਰਰੈਸ਼ਨਲ ਨੰਬਰ ਸਭ ਤੋਂ ਅਹਿਮ ਗਣਿਤ ਸੰਬੰਧੀ ਤੇ ਭੌਤਿਕ ਗਿਣਤੀਆਂ ਫਿਜ਼ੀਕਲ ਕੈਲਕੂਲੇਸ਼ਨ ਚੋਂ ਇੱਕ ਹੈ। ਮੈਥ, ਸਾਇੰਸ ਤੇ ਇੰਜੀਨੀਅਰਿੰਗ ਦੇ ਕਈ ਫਾਰਮੂਲਿਆਂ 'ਚ ਪਾਈ ਆਉਂਦਾ ਹੈ ਅਤੇ ਕਈ ਅਹਿਮ ਫਾਰਮੂਲੇ ਇਸ 'ਤੇ ਆਧਾਰਿਤ ਹੈ। ਦੁਨੀਆ ਭਰ 'ਚ ਗਣਿਤ 'ਚ ਦਿਲਚਸਪੀ ਰੱਖਣ ਵਾਲੇ ਦਿਨ ਨੂੰ ਦਿਲਚਸਪ ਢੰਗ ਨਾਲ ਮਨਾਉਂਦੇ ਹਨ। ਕਈ ਜਗ੍ਹਾ ਇਸ ਦਿਨ ਨੂੰ ਪਾਈ ਖਾਣ ਦਾ ਵੀ ਰਿਵਾਜ ਹੈ, ਜੋ ਪੇਸਟਰੀ ਜਿਹਾ ਇੱਕ ਪਕਵਾਨ ਹੈ। ਚਲੋ ਇਸ ਦੇ ਇਤਿਹਾਸ ਬਾਰੇ ਜਾਣਦੇ ਹਾਂ। ਸਤਾਰਾਂ ਸੌ ਛੇ 'ਚ ਇੱਕ ਗਣਿਤ ਮਾਹਿਰ ਵਿਲੀਅਮ ਜੋਨਸ ਵੱਲੋਂ ਪਾਈ ਸਿੰਬਲ ਪੇਸ਼ ਕੀਤਾ ਗਿਆ ਸੀ। ਸਤਾਰਾਂ ਸੌ ਸੈਂਤੀ 'ਚ ਲਿਓਨਾਰਡੋ ਯੂਲਰ ਨੇ ਪ੍ਰਤੀਕ ਦੀ ਵਰਤੋਂ ਨੂੰ ਪ੍ਰਸਿੱਧ ਬਣਾਇਆ। Pi Day ਦੀ ਸ਼ੁਰੂਆਤ ਉੱਨੀ ਸੌ ਅਠਾਸੀ 'ਚ ਸੈਨ ਫਰਾਂਸਿਸਕੋ, ਕੈਲੀਫੋਰਨੀਆ ਵਿਗਿਆਨ ਮਿਊਜ਼ੀਅਮ ਐਕਸਪਲੋਰੇਟੋਰੀਅਮ ਦੇ ਇੱਕ ਕਰਮਚਾਰੀ ਲੇਰੀ ਸ਼ਾਹ ਵੱਲੋਂ ਕੀਤੀ ਗਈ ਸੀ। ਉਹਨਾਂ ਨੂੰ ਪਿਆਰ ਨਾਲ ਪ੍ਰਿੰਸ ਆਫ ਪਾਈ ਦੇ ਨਾਂ ਤੋਂ ਜਾਣਿਆ ਜਾਂਦਾ ਸੀ। ਪਾਈ ਦੀ ਵੈਲਿਊ ਦੋ ਹਜ਼ਾਰ ਸਤਾਰਾਂ 'ਚ ਰਿਕਾਰਡ ਤੋੜ ਬਾਈ ਟ੍ਰਿਲੀਅਨ ਦਸ਼ਮਲਵ ਥਾਵਾਂ 'ਤੇ ਨਿਰਧਾਰਿਤ ਕੀਤਾ ਗਿਆ ਸੀ। ਇਹ ਗਿਣਤੀ ਅਸੀਮ ਤੌਰ 'ਤੇ ਜਾਰੀ ਰਹਿ ਸਕਦੀ ਹੈ, ਕਿਉਂਕਿ ਪਾਈ ਇੱਕ ਅਪਰਿਮੇय ਗਿਣਤੀ ਇਰਰੈਸ਼ਨਲ ਨੰਬਰ ਹੈ, ਭਾਵ ਇਹ ਅਨੰਤ ਗਿਣਤੀ ਹੈ। ਇਸ ਨੂੰ ਅੰਗਰੇਜ਼ੀ ਵਿੱਚ ਇਨਫਿਨਿਟੀ ਨੰਬਰ ਕਹਿ ਸਕਦੇ ਹਾਂ। ਪਾਈ ਦੀ ਵਰਤੋਂ ਕਿੱਥੇ-ਕਿੱਥੇ ਹੁੰਦੀ ਹੈ, ਚਲੋ ਇਸ ਦੇ ਬਾਰੇ ਜਾਣਦੇ ਹਾਂ। ਨੰਬਰ ਇੱਕ, ਨਦੀ ਦੀ ਲੰਬਾਈ ਨਾਪਣ 'ਚ। ਪਾਈ ਦੀ ਸਭ ਤੋਂ ਵੱਧ ਵਰਤੋਂ ਕਿਸੇ ਨਦੀ ਦੀ ਲੰਬਾਈ ਦੱਸਣ ਲਈ ਵਰਤੀ ਜਾਂਦੀ ਹੈ। ਪੂਰੀ ਨਦੀ ਦੀ ਲੰਬਾਈ ਕਾਫੀ ਘੁਮਾਵਦਾਰ ਹੋਣ ਕਾਰਨ ਸਹੀ ਮਿੱਥਣ 'ਚ ਮੁਸ਼ਕਲ ਆਉਂਦੀ ਹੈ। ਨੰਬਰ ਦੋ, ਪਿਰਾਮਿਡ ਦਾ ਆਕਾਰ। ਪਾਈ ਨੂੰ ਪਿਰਾਮਿਡ ਦੇ ਆਕਾਰ ਦੀ ਗਿਣਤੀ ਕਰਨ ਲਈ ਵੀ ਵਰਤਿਆ ਜਾਂਦਾ ਹੈ। ਨੰਬਰ ਤਿੰਨ, ਤਾਰਾਂ ਦੀ ਦੂਰੀ। ਦੋ ਤਾਰਾਂ ਵਿਚਾਲੇ ਦੀ ਘੁਮਾਂਦਰ ਦੂਰੀ ਮਾਪਣ ਲਈ ਪਾਈ ਦੇ ਰਾਹੀਂ ਹਿਸਾਬ ਲਗਾ ਸਕਣਾ ਸੰਭਵ ਹੈ। ਨੰਬਰ ਚਾਰ, ਬ੍ਰਹਿਮੰਡ ਦਾ ਆਕਾਰ ਦੱਸਣ 'ਚ। ਪਾਈ ਦੀ ਹੀ ਮਦਦ ਨਾਲ ਅਸੀਂ ਇਹ ਜਾਣ ਸਕੇ ਹਾਂ ਕਿ ਸਾਡੇ ਬ੍ਰਹਿਮੰਡ ਦਾ ਆਕਾਰ ਅੰਡਾਕਾਰ ਹੈ। ਇਹ ਜਾਣਕਾਰੀ ਪ੍ਰਿੰਸਟਨ ਯੂਨੀਵਰਸਿਟੀ ਦੇ ਐਸਟ੍ਰੋਫਿਜ਼ਿਕਸ ਡਿਪਾਰਟਮੈਂਟ ਦੇ ਚੇਅਰਮੈਨ ਡੇਵਿਡ ਸਪਰਜਲ ਨੇ ਦਿੱਤੀ। ਉਹਨਾਂ ਨੇ ਡਬਲਯੂ ਮੈਪ ਯਾਨ ਦੀ ਵਰਤੋਂ ਤੋਂ ਪਹਿਲਾਂ ਇਹ ਪਤਾ ਲਗਾਇਆ ਕਿ ਬਿਗ ਬੈਂਗ ਧਮਾਕੇ ਤੋਂ ਪੈਦਾ ਬੇਬੀ ਯੂਨੀਵਰਸ ਕਿਵੇਂ ਹੋਵੇਗਾ। ਫਿਰ ਉਸ ਦੀ ਸਤ੍ਹਾ ਦੇ ਖੇਤਰਫਲ ਨੂੰ ਚਾਰ ਪਾਈ ਨਾਲ ਗੁਣਾ ਕਰ ਦਿੱਤਾ। ਇਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਬ੍ਰਹਿਮੰਡ ਦਾ ਆਕਾਰ ਅੰਡਾਕਾਰ ਹੈ। ਚਲੋ ਤੁਹਾਨੂੰ ਦੱਸਦੇ ਹਾਂ ਪਾਈ ਦਿਵਸ ਦੇ ਕੁਝ interesting facts. ਪ੍ਰਸਿੱਧ ਗਣਿਤ ਮਾਹਿਰ ਤੇ ਭੌਤਿਕ ਵਿਗਿਆਨੀ ਅਲਬਰਟ ਆਇਨਸਟਾਈਨ ਦਾ ਜਨਮ ਅਠਾਰਾਂ ਸੌ ਉਨਾਸੀ 'ਚ ਪਾਈ ਦਿਵਸ ਤੇ ਹੋਇਆ ਸੀ। ਪਾਈ ਦੀ ਵੈਲਿਊ ਤਿੰਨ ਪੁਆਇੰਟ ਇੱਕ ਚਾਰ ਇੱਕ ਪੰਜ ਨੌਂ ਹੈ। ਪੁਆਇੰਟ ਦੇ ਬਾਅਦ ਪੰਜ ਅੱਖਰ ਦੇ ਕਾਰਨ ਪਾਈ ਦਿਵਸ ਉਤਸਵ ਦਾ ਅਧਿਕਾਰਿਕ ਸਮਾਂ ਦੁਪਹਿਰ ਇੱਕ ਵੱਜ ਕੇ ਉਣਾਹਠ ਵਜੇ ਹੈ, ਮਤਲਬ ਇੱਕ ਮਿੰਟ ਘੱਟ ਦੋ ਵੱਜਣ 'ਚ। ਦੋ ਹਜ਼ਾਰ ਪੰਦਰਾਂ 'ਚ ਭਾਰਤ ਦੇ ਵੇਲੋਰ 'ਚ ਵੀ I T university 'ਚ ਪਾਈ ਅੰਕਾਂ ਦੀ ਸਭ ਤੋਂ ਵੱਡੀ ਗਿਣਤੀ ਨੂੰ ਯਾਦ ਰੱਖਣ ਦਾ ਗਿਨੀਜ਼ ਵਰਲਡ ਰਿਕਾਰਡ ਬਣਾਇਆ ਗਿਆ ਸੀ। ਇੱਕੀ ਸਾਲਾ ਰਾਜਵੀਰ ਨਾਂ ਦੇ ਵਿਦਿਆਰਥੀ ਨੇ ਪਾਈ ਦੇ ਸੱਤਰ ਹਜ਼ਾਰ ਦਸ਼ਮਲਵ ਥਾਵਾਂ ਨੂੰ ਯਾਦ ਰੱਖਿਆ ਸੀ। ਰਿਕਾਰਡ ਬਣਾਉਣ ਦੇ ਦੌਰਾਨ ਰਾਜਵੀਰ ਨੇ ਇਸ ਦੌਰਾਨ ਅੱਖਾਂ ਤੇ ਪੱਟੀ ਵੀ ਬੰਨ੍ਹੀ ਸੀ। ਪੂਰੀ ਗਿਣਤੀ ਦੱਸਣ 'ਚ ਉਹਨਾਂ ਨੂੰ ਦਸ ਘੰਟੇ ਲੱਗੇ ਸੀ। ਕੁਝ ਲੋਕਾਂ ਦਾ ਮੰਨਣਾ ਹੈ ਕਿ ਮਿਸਰ 'ਚ ਗੀਜ਼ਾ ਦੇ ਪ੍ਰਾਚੀਨ ਪਿਰਾਮਿਡ ਪਾਈ ਦੇ ਸਿਧਾਂਤਾਂ ਤੇ ਬਣਾਏ ਗਏ ਸੀ। ਪ੍ਰਸ਼ਾਸਕ ਤੇ ਲੇਖਕ ਜੌਨ ਟੇਲਰ ਨੇ ਪਹਿਲੀ ਵਾਰ ਅਠਾਰਾਂ ਸੌ ਉਣਾਸੀ 'ਚ ਇਸ ਵਿਚਾਰ ਨੂੰ ਪਾਸ ਕੀਤਾ ਸੀ। ਉਹਨਾਂ ਨੇ ਪਾਇਆ ਸੀ ਕਿ ਪਿਰਾਮਿਡ ਦੀ ਪਰਿਧੀ ਨੂੰ ਇਸ ਦੀ ਉਚਾਈ ਤੋਂ ਵੰਡ ਕਰਨ ਤੇ ਪ੍ਰਾਪਤ ਹੋਣ ਵਾਲੀ ਗਿਣਤੀ ਪਾਈ ਦਾ ਦੋ ਗੁਣਾ ਦੇ ਨੇੜੇ ਹੁੰਦੀ ਹੈ। ਮੇਰੇ ਚੈਨਲ ਤੇ ਜਾ ਕੇ ਇੱਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਵੀ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਤੁਹਾਨੂੰ ਵੀਡੀਓਜ਼। ਚੈਨਲ ਨੂੰ Subscribe, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।